ਸੋ ਲਓ ਜੀ, ਜਿਹੜੇ ਮੁੰਡੇ ਕਹਿੰਦੇ ਅਸੀਂ ਥੋੜੇ ਪੈਸੇ ਕੱਢ ਕੇ ਵੱਧ ਟੌਰ ਕੱਢਣੀ ਆ, ਆ ਜਾਓ Matushree Dastar Baghapurana. ਬਾਜ਼ਾਰ ਦੇ ਵਿੱਚ ਜਿਹੜੇ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ ਮਿਲਦੇ ਆ, ਤੁਹਾਨੂੰ ਅਸੀਂ ਦੇ ਦੇਣੇ ਆ ਉਨੱਤੀ ਸੌ ਪਚਾਨਵੇਂ ਚ। ਇਸ ਤੋਂ ਇਲਾਵਾ ਜੇ ਤੁਸੀਂ ਚਾਹੁੰਦੇ ਹੋ ਬਾਹਲੇ ਜਿਹੜੇ ਸਲਮਾਨ ਖਾਨ, ਸ਼ਾਹਰੁਖ ਖਾਨ, ਜਿਹੜੇ ਦਿੱਲੀ ਬੰਬੇ ਚ ਐਕਟਰ ਪਾਉਂਦੇ ਉਦਾਂ ਦੇ ਲੈਣੇ, ਤਾਂ ਉਹ ਵੀ ਸਾਡੇ ਕੋਲ ਬਹੁਤ ਸਾਰੇ ਆ। ਇਸ ਤੋਂ ਇਲਾਵਾ ਤੁਸੀਂ ਥ੍ਰੀ ਪੀਸ ਕੋਟ ਬਣਾਉਣਾ, ਟੈਕਸੀਡੋ ਦੇ ਵਿੱਚ ਬਣਾਉਣਾ ਆ, ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਡਿਜ਼ਾਈਨਿੰਗ ਸਾਡੇ ਕੋਲ ਸੋਹਣੀ ਹੈਗੀ ਆ, ਇਸ ਦੇ ਨਾਲ ਨਾਲ ਸਾਡੀ ਟੇਲਰਿੰਗ ਵੀ ਬਹੁਤ ਸੁਪਰ ਆ। ਥ੍ਰੀ ਪੀਸ ਕੋਟ ਪੈਂਟ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਤੁਸੀਂ ਬਣਾਉਣੀਆਂ ਹੈਗੀਆਂ ਬ੍ਰਾਂਡਡ, ਤੁਸੀਂ ਡਿਜ਼ਾਈਨਰ ਬਾਸਕਟਾਂ ਬਣਾਉਣੀਆਂ, ਵਧੀਆ ਕੁੜਤੇ ਪਜਾਮੇ ਲੈਣੇ ਆ, ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ 'ਚ ਤੁਸੀਂ ਮਾਤੂ ਸ਼੍ਰੀ ਦਸਤਾਰ ਤੇ ਸਿਰਫ ਸੱਤ ਸੌ ਰੁਪਏ ਦੇ ਵਿੱਚ ਲੈ ਕੇ ਜਾ ਸਕਦੇ ਆ। ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ ਮਿਲਦੀ ਆ, ਦਸ ਦਸ ਹਜ਼ਾਰ ਰੁਪਏ ਦਾ ਕਿਰਾਇਆ, ਇਹ ਤੁਸੀਂ ਇੱਥੋਂ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸਿਲਾਈ ਕਰਕੇ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਇਹ ਦੇਖ ਲਓ, ਬਹੁਤ ਸੋਹਣਾ ਲਗਜ਼ਰੀ ਜਿਹੜਾ ਡਿਜ਼ਾਈਨਰ ਇੱਥੇ ਸ਼ੋਰੂਮ ਬਣ ਕੇ ਤਿਆਰ ਹੈਗਾ, ਲੋਕਾਂ ਦੇ ਫਾਇਦੇ ਹੋ ਰਹੇ ਆ। ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦਵਾਂਗੇ, ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ, ਜਿਹੜਾ ਸੈਂਤੀ ਸੌ ਸੱਠ 'ਚ ਦਵਾਂਗੇ। ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਹਜ਼ਾਰ ਵਾਲਾ ਮਿਲਦਾ ਹੈਗਾ, ਮਤਲਬ ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਸੈਂਤੀ ਸੌ ਸੱਠ ਹੀ ਦਵਾਂਗੇ। ਬਾਈ ਜੀ ਚਰਚੇ ਬੜੇ ਆ, ਰੇਟ ਬਹੁਤ ਘੱਟ ਆ, ਫਿਰ ਸਿਲਾਈ ਤੋਂ ਸਿਲਾਈ ਵਾਲੇ ਭਾਅ ਤੇ ਤੁਸੀਂ ਕੱਪੜਾ ਵੇਚੀ ਜਾਂਦੇ ਹੋ, ਉੱਤੋਂ ਮੁੰਡੇ ਕਹਿੰਦੇ ਵੀ ਸਿਲਾਈ ਵੀ ਬੜੀ ਜ਼ਬਰਦਸਤ ਆ। ਇਹ ਤਾਲਮੇਲ ਬਣਿਆ ਕਿੱਦਾਂ ਪਿਆ ਆ?
ਦੇਖੋ ਜੀ, ਤਾਲਮੇਲ ਬਣਨ ਦਾ ਕਾਰਨ ਇਹ ਹੈ, ਟੇਲਰ ਸਾਡੇ ਆਪਦੇ, ਕੱਪੜਾ ਸਾਡਾ ਆਪਦਾ, ਮੈਨੂਫੈਕਚਰਿੰਗ ਸਾਡੀ ਆਪਦੀ, ਸਾਰਾ ਕੁਝ ਹੀ ਆਪਦਾ। ਤੇ ਰੰਗਾ ਮੇਚੀ ਆ ਚੈੱਕ ਕਰੋ ਜੀ, ਇਹ ਸੈੱਟ ਕਰਦੀ ਆ ਤਾਲਮੇਲ। ਰੰਗ ਇਹ ਚਾਰ ਪੰਜ ਹੀ ਨਹੀਂ ਆ। ਆਹ ਲਾਈਨ ਚੈੱਕ ਕਰ ਲਓ ਜੀ, ਇਹ ਵੀ ਉਨੱਤੀ ਸੌ ਪਚਾਨਵੇਂ, ਆ ਵੀ ਉਨੱਤੀ ਸੌ ਪਚਾਨਵੇਂ, ਆ ਵੀ ਉਨੱਤੀ ਸੌ ਪਚਾਨਵੇਂ, ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ। ਅਸੀਂ ਚੈਲੰਜ ਕਰਦੇ ਆ, ਸਾਡੇ ਜਿਹਾ ਰੇਟ ਨਹੀਂ ਮਿਲਣਾ। ਔਰ ਦੂਜੀ ਗੱਲ, ਜੋ ਅਸੀਂ ਕੁਆਲਿਟੀ ਦੇ ਰਹੇ ਹਾਂ, ਨੰਬਰ ਇੱਕ ਕੁਆਲਿਟੀ ਦੇ ਰਹੇ ਹਾਂ। ਗੱਲ ਹੁਣ ਇੱਥੇ ਨਹੀਂ ਮੁੱਕਦੀ। ਕਹਿੰਦੇ ਕੋਟ ਪੈਂਟ ਤੀਹ ਤੀਹ ਹਜ਼ਾਰ ਵਾਲੇ ਵੀ ਲੈਨੇ ਆ, ਸਾਨੂੰ ਇਟਾਲੀਅਨ ਫਿਟਾਲੀਅਨ ਕਹਿ ਕੇ ਕੋਟਕਪੂਰੇ, ਮੁਕਤਸਰ, ਮਲੋਟ ਵਾਲੇ ਦੁਕਾਨਦਾਰ ਸਾਨੂੰ ਲੁੱਟ ਲੈਂਦੇ ਆ, ਪਰ ਮਾਤੂ ਸ਼੍ਰੀ ਦਸਤਾਰ ਨੇ ਪੂਰੇ ਪੰਜਾਬ 'ਚ ਡਗੇ ਦੀ ਚੋਟ ਤੇ ਕਹਿਤਾ, ਦੋ ਹਜ਼ਾਰ ਪੰਜਾਹ ਰੁਪਏ ਸਵਾਈ ਤੇ ਤਿੰਨ ਹਜ਼ਾਰ ਦਾ ਕੱਪੜਾ ਪੰਜ ਹਜ਼ਾਰ 'ਚ ਸੀ ਕੇ ਇਟਾਲੀਅਨ ਫੈਬਰਿਕ ਵੀ ਦੇ ਦਾਂਗੇ।
ਦੇਖੋ ਜੀ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਦੇ ਵਿੱਚ ਤਾਂ ਅਸੀਂ ਇਹ ਕੁਆਲਿਟੀ ਦੇਤੀ ਆਹ ਜਿਹੜੇ ਤੁਹਾਨੂੰ ਮੈਂ ਦਿਖਾਏ ਸੀ ਬਾਹਰ ਵੀ, ਜਿਹੜੇ ਪੱਚੀ ਪੱਚੀ ਹਜ਼ਾਰ ਰੁਪਈਆ ਮੰਗਦੇ ਆ, ਬਾਈ ਬਾਈ ਹਜ਼ਾਰ ਰੁਪਈਆ ਮੰਗਦੇ ਆ, ਉਹ ਵੀ ਸਾਡੇ ਕੋਲ ਡਿਜ਼ਾਈਨਰ ਲਗਜ਼ਰੀ ਟੌਪ ਦਾ ਕੱਪੜਾ ਲਾ ਕੇ ਤੁਹਾਨੂੰ ਅਸੀਂ ਪੰਤਾਲੀ ਸੌ ਪੰਜ ਹਜ਼ਾਰ ਦੇ ਵਿੱਚ ਕੋਟ ਪੈਂਟ ਦੇ ਦੇਣੇ ਆ। ਲਾਈਨਿੰਗ ਵਾਲਾ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਜਿਹੜਾ ਮਰਜ਼ੀ ਕੱਪੜਾ ਲੈ ਜਾਓ। ਬਲੇਜ਼ਰਾਂ ਬਲੇਜ਼ਰਾਂ ਦੇ ਵਿੱਚ ਸਾਡੇ ਅਫਸਰ ਸਾਹਿਬਾਨ, ਤੁਸੀਂ ਐਸਪੀ, ਡੀਐਸਪੀ, ਐਸਡੀਐਮ, ਤਹਿਸੀਲਦਾਰ, ਵੱਡੇ ਵੱਡੇ ਅਫਸਰ ਜਿਹੜੇ ਕਹਿੰਦੇ ਵੀ ਅਸੀਂ ਪੈਂਟਾਂ ਦੇ ਨਾਲ ਬਾਸਕਟਾਂ ਪਾਉਣੀਆਂ, ਡੇਲੀ ਆਫਿਸ ਜਾਣਾ ਜਾਂ ਤੁਸੀਂ ਪਾਰਟੀਆਂ ਦੇ ਵਿੱਚ ਜਾਣਾ, ਤੇ ਬਾਸਕਟਾਂ ਦੇ ਨਾਲ ਨਾਲ ਬਲੇਜ਼ਰਾਂ ਦੇ ਵਿੱਚ ਵੀ ਤੁਸੀਂ ਦੇਖੋ ਵੈਰਾਈਟੀ ਹੈਗੀ। ਆਹ ਬਲੇਜ਼ਰ ਆ, ਆਹ ਤੁਸੀਂ ਲੌਂਗ ਕੋਟ ਬਣਾ ਲਓ, ਤੁਸੀਂ ਜੋ ਬਣਾਉਣਾ ਇਸ ਕੱਪੜੇ ਦਾ ਬਣਾ ਸਕਦੇ ਆ। ਕੋਟਰਾਈ ਦੇ ਵਿੱਚ ਬਾਈ ਜੀ ਕੀ ਕੀ ਹੈਗਾ?
ਕੋਟਰਾਈ ਦੇ ਵਿੱਚ ਸਾਡੇ ਕੋਲ ਸਭ ਤੋਂ ਬੈਸਟ ਕਲਰ ਨੇ ਜੀ, ਚਾਹੇ ਬਾਸਕਟ ਬਣਾ ਲਓ, ਚਾਹੇ ਬਲੇਜ਼ਰ ਬਣਾ ਲਓ, ਚਾਹੇ ਲੌਂਗ ਕੋਟ ਬਣਾ ਲਓ। ਹੁਣ ਗੱਲ ਕਰਦੇ ਆ ਡਿਜ਼ਾਈਨਰ ਕੋਟਾਂ ਦੀ। ਕਹਿੰਦੇ ਇਹ ਕੋਟ ਸਿਰਫ ਦਿੱਲੀ ਬੰਬੇ ਟਕਸੀਡੋ ਬਣਦੇ ਆ, ਅਸੀਂ ਬਾਘੇ ਪੁਰਾਣੇ 'ਚ ਵੀ ਲੈ ਜਾਂਦੇ।
ਆਹ ਬੰਬੇ ਵਾਲੇ ਕੋਟ ਆ ਭਾਜੀ, ਆਹ ਚੈੱਕ ਕਰੋ, ਇਹੋ ਜਿਹੇ ਸੈਲਫ ਵਾਲੇ ਕੋਟ ਬਣਦੇ ਆ, ਇਹਨਾਂ ਦੇ ਉੱਤੇ ਨਪੇਲਾਂ ਲੱਗਦੀਆਂ। ਆਹ ਚੀਜ਼ਾਂ ਸਾਰੀਆਂ ਹੀ ਸਾਡੇ ਕੋਲੇ ਹੈਗੀਆਂ ਵਾ। ਹੋਰ ਤੁਹਾਨੂੰ ਜਿੱਦਾਂ ਦਾ ਡਿਜ਼ਾਈਨ ਹੈ, ਤੁਹਾਨੂੰ ਡਿਜ਼ਾਈਨਰ ਚੀਜ਼ਾਂ ਤਿਆਰ ਕਰਕੇ ਦਵਾਂਗੇ। ਆਹ ਚੱਕੋ ਜੀ ਬਾਸਕਟਾਂ। ਲਓ ਜੀ, ਆ ਆ ਗਈਆਂ ਸ਼ੇਰਵਾਨੀਆਂ। ਕਹਿੰਦੇ ਸ਼ੇਰਵਾਨੀ ਦਾ ਰੈਂਟ ਦਸ ਬਾਰਾਂ ਹਜ਼ਾਰ ਭਾਜੀ ਲੈਂਦੇ ਆ, ਪਰ Matushree Dastar ਛੇ ਹਜ਼ਾਰ ਪੈਂਹਠ ਸੌ 'ਚ ਰੈਡੀ ਕਰਕੇ ਸਟਿਚ ਕਰਕੇ ਦੇ ਦਿੰਦੇ ਆ।
ਦੇਖੋ ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਡਿਜ਼ਾਈਨ। ਇਹਦੀਆਂ ਤੁਸੀਂ ਬਾਸਕਟਾਂ ਬਣਾ ਸਕਦੇ ਆ, ਤੁਸੀਂ ਸ਼ੇਰਵਾਨੀਆਂ ਬਣਾ ਸਕਦੇ ਆ, ਜਿੱਦਾਂ ਦੀ ਤੁਹਾਡੀ ਚੁਆਇਸ ਹੈਗੀ ਆ ਨਾ, ਤੁਸੀਂ ਲੈ ਜਾਓ। ਦੇਖੋ ਬੜੇ ਸੋਹਣੇ ਸੋਹਣੇ ਪਾਰਟੀ ਵੇਅਰ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ। ਹੁਣ ਮਾਲਵੇ ਦੀ ਧਰਤੀ ਤੇ ਆਏ ਹੋਈਏ, ਕੁੜਤੇ ਪਜਾਮਿਆਂ ਦੀ ਗੱਲ ਹੋਵੇ ਤੇ ਚੀਜ਼ਾਂ ਤੁਹਾਨੂੰ ਨਾ ਦਈਏ ਬੁਲਬੁਲ ਦੇ ਬੱਚਿਆਂ ਵਰਗੀ ਤੇ ਗੱਲ ਨਹੀਂ। ਬਾਈ ਕਹਿੰਦੇ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੱਤ ਸੌ ਦੇਈ ਜਾਂਦੇ ਹੋ ਯਾਰ, ਤੇਈ ਸੌ ਰੁਪਏ ਦਾ ਫਰਕ ਕੱਢਦਾ।
ਭਾਜੀ ਫਰਕ ਤਾਂ ਕਰਤਾ ਕਿਉਂਕਿ ਹੋਲਸੇਲ ਦਾ ਕੰਮ ਹੈ, ਹੋਲਸੇਲ ਦਾ। ਸਾਡੇ ਕੋਲ ਸੱਤ ਸੌ ਰੁਪਏ ਤੋਂ ਵਾਈਟ ਕੁੜਤਾ ਪਜਾਮਾ ਸ਼ੁਰੂ ਆ, ਸੱਤ ਸੌ, ਨੌ ਸੌ, ਪੰਦਰਾਂ ਸੌ, ਬਾਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ। ਕਿਉਂਕਿ ਕੁੜਤੇ ਪਜਾਮੇ ਪੇਪਰ ਕਾਟਨ 'ਚ ਦਸ ਤਰ੍ਹਾਂ ਦੀਆਂ ਕੁਆਲਟੀਆਂ, ਗੀਜ਼ਾ ਕਾਟਨ 'ਚ ਦਸ ਤਰ੍ਹਾਂ ਦੀਆਂ ਕੁਆਲਟੀਆਂ, ਮੈਟੀ ਦੇ ਵਿੱਚ ਦਸ ਤਰ੍ਹਾਂ ਦੀਆਂ ਕੁਆਲਟੀਆਂ, ਪੇਪਰ ਕੋਟਨ ਲੇਲਣ ਦੇ ਵਿੱਚ ਸਾਡੇ ਕੋਲ ਵਾਈਟ ਦੇ ਵਿੱਚ ਹੀ ਇਕੱਲੇ ਪੈਂਤੀ ਤੋਂ ਚਾਲੀ ਕੁਆਲਟੀਆਂ। ਹੁਣ ਗੱਲ ਕਰਦੇ ਰੰਗਾਂ ਦੀ। ਕਹਿੰਦੇ ਗਰਮੀ ਦੇ ਵਿੱਚ ਹੁਣ ਕੋਟ ਪੈਂਟ ਘੱਟ ਪੈਣੇ ਆ ਤੇ ਕੁੜਤੇ ਪਜਾਮੇ ਪੈਣੇ ਆ ਵੱਧ। ਤੇ ਪਾਰਟੀ ਹੋਵੇ, ਚਾਹੇ ਸਿੰਪਲ ਫੰਕਸ਼ਨ ਹੋਵੇ, ਚਾਹੇ ਰੌਂਡੀ ਸ਼ੌਂਡੀ ਮਾਰਨੀ ਹੋਵੇ, ਆਹ ਰੰਗ ਚੈੱਕ ਕਰ ਲਓ ਜੀ। ਸੱਤ ਸੌ ਰੁਪਏ ਤੋਂ ਸ਼ੁਰੂ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਪੂਰਾ ਭਾਜੀ, ਕੁੜਤਾ ਪਜਾਮਾ ਪੂਰਾ, ਮੀਟਰ ਨਹੀਂ ਜੇ। ਸੱਤ ਸੌ ਰੁਪਏ ਦਾ ਕੱਪੜਾ, ਨਾ ਬੁਰ ਪਵੇ ਤੇ ਨਾ ਪੈਣ ਵਲ।
ਦੇਖੋ ਬਹੁਤ ਸੁਪਰ ਕੁਆਲਿਟੀ, ਮਲਾਈ ਵਰਗਾ ਕੱਪੜਾ ਦੇਣਾ, ਰੰਗ ਜਿੱਦਾਂ ਦੇ ਮਰਜ਼ੀ, ਮੁੰਡਿਆਂ ਖੁੰਡਿਆਂ ਲੈ ਲਓ, ਮਿਡਲ ਲੈ ਲਓ, ਬਜ਼ੁਰਗਾਂ ਦੇ ਰੰਗ ਲੈ ਲਓ, ਹਰ ਇੱਕ ਨੂੰ ਖੁਸ਼ ਕਰਕੇ ਭੇਜਾਂਗੇ। ਟ੍ਰੈਂਡਿੰਗ ਦੇ ਵਿੱਚ ਕਲਰ ਆ ਉਹ ਆ ਜਿਹੜੇ ਬੱਬੂ ਮਾਨ ਨੇ ਕੁੜਤਾ ਪਜਾਮਾ ਪਾਇਆ, ਮਨਕੀਰਤ ਔਲਖ ਨੇ ਪਾਇਆ, ਤਰਸੇਮ ਜੱਸੜ ਨੇ ਪਾਇਆ, ਉਹ ਚੀਜ਼ਾਂ। ਹੁਣ ਕੰਮ ਕੰਮ ਕਰਨ ਵਾਲੇ ਬੰਦਿਆਂ ਦੀ ਗੱਲ ਕਰ ਲਈਏ, ਜਿਹੜੇ ਬੈਂਕਾਂ 'ਚ ਕੰਮ ਕਰਦੇ ਆ, ਆਫਿਸ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਫਾਰਮਲ ਪੈਂਟਾਂ ਦੇ ਨਾਲ ਫਾਰਮਲ ਸ਼ਰਟਾਂ ਵੀ ਚਾਹੀਦੀਆਂ। ਲਾਈਨਾਂ ਵਾਲੀਆਂ ਲੈ ਲਓ, ਡੱਬੀਆਂ ਵਾਲੀਆਂ ਲੈ ਲਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਛੋਟੀਆਂ ਡੱਬੀਆਂ, ਵੱਡੀਆਂ ਡੱਬੀਆਂ, ਪ੍ਰਿੰਟਰ ਲੈ ਲਓ, ਡਿਜ਼ਾਈਨਰ ਲੈ ਲਓ, ਜੀਨ ਦੀਆਂ ਪੈਂਟਾਂ ਪਾਉਣੀਆਂ, ਹਰ ਇੱਕ ਤਰ੍ਹਾਂ ਦੀ ਸ਼ਰਟਾਂ ਦੇ ਵਿੱਚ ਵੀ ਵੈਰਾਈਟੀ ਹੈਗੀ ਆ।
ਔਰ ਪੈਂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈ। ਪੈਂਟਾਂ ਦੇ ਵਿੱਚ ਸਾਰੇ ਹੀ ਰੰਗ ਆ, ਜਿੱਦਾਂ ਦੇ ਮਰਜ਼ੀ ਲੈ ਲਓ, ਡਾਰਕ ਲੈ ਲਓ, ਲਾਈਟ ਲੈ ਲਓ। ਸ਼ਰਟਾਂ ਸਾਡੇ ਕੋਲੇ ਪੰਜ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈ ਜੀ। ਪੈਂਟ ਸਾਡੇ ਕੋਲ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਪੈਂਟ ਸ਼ਰਟ ਨੌ ਸੌ ਰੁਪਏ ਦੀ, ਜਿਹੜੀ ਬਾਜ਼ਾਰ 'ਤੇ ਪੰਦਰਾਂ ਸੌ, ਦੋ ਹਜ਼ਾਰ ਵਧੀਆ ਫੈਬਰਿਕ ਦੀ।
ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ ਚ ਸਿਲਾਈ ਕਰਕੇ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਪੈਂਹਠ ਸੌ ਰੁਪਏ ਚ ਸਿਲਾਈ ਕਰਕੇ। ਇਹ ਸਿੱਧੋ ਸਿੱਧਾ ਜਿਹਾ ਫੰਡਾ ਤੁਸੀਂ ਆ ਕੇ ਦੇਖ ਲਿਓ, ਫਾਇਦੇ ਕਰ ਦੇਣੇ ਆ। ਜਿਹੜਾ ਤਿੰਨ ਹਜ਼ਾਰ ਰੁਪਏ ਦਾ ਕੁੜਤੇ ਪਜਾਮੇ ਦਾ ਕੱਪੜਾ ਮਿਲਦਾ ਬਾਹਰ ਬਾਜ਼ਾਰ 'ਚ, ਸੱਤ ਸੌ ਰੁਪਏ ਦਾ ਦਵਾਂਗੇ। ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈਗੇ ਆ। ਪੱਗਾਂ ਦਾ ਰੰਗ ਫੇਟ ਹੋ ਜਵੇ, ਡੱਬ ਹੋ ਜਵੇ, ਤਿੰਨ ਮਹੀਨੇ ਦੀ ਗਾਰੰਟੀ ਆ, ਤੁਸੀਂ ਬਦਲ ਕੇ ਨਵਾਂ ਲੈ ਜਾਓ। ਮਤਲਬ ਫੁੱਲ ਫਲੈਜ ਤੁਹਾਨੂੰ ਫਾਇਦੇ ਕਰਕੇ ਦੇਵਾਂਗੇ। ਇਹ ਜੈਂਟ ਸੈਕਸ਼ਨ ਆ, ਸਾਡੇ ਕੋਲ ਲੇਡੀ ਸੈਕਸ਼ਨ ਵੀ ਹੈਗਾ, ਜਿੱਥੇ ਸੂਟਸ ਜਿੱਥੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ, ਮੰਨ ਲਓ ਫੈਮਿਲੀ ਕੰਪਲੀਟ ਸ਼ੋਰੂਮ ਆ, ਸਾਰੀ ਵੈਰਾਈਟੀ ਇੱਕੋ ਛੱਤ ਨਾਲ ਤੁਹਾਨੂੰ ਮਿਲ ਜਾਣੀ ਆ। ਪੈਸੇ ਥੋੜੇ, ਕੁਆਲਿਟੀ ਵਧੀਆ ਦੇਵਾਂਗੇ।
ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Baghapurana.